ਤੁਹਾਨੂੰ ਮਿਲ ਕੇ ਗਿਆ ਹੈ ਜੋ ਅਫਸਰ ਆਏ ਸੀ ਇੱਥੇ, ਜਿਹੜੇ ਆਏ ਸੀ?
ਸਾਰੇ ਮਿਲ ਕੇ ਗਏ। ਫੌਜ ਵਿਸ਼ਵਾਸ ਦਿੱਤਾ ਆ, ਫੋਰਸ ਸਿਖਲਾਈ ਨਾਲ ਆ।
ਇੱਥੇ ਡੀਸੀ ਡੀਸੀ ਸਾਹਿਬ ਆਏ, ਉਹਨਾਂ ਨਾਲ ਤੁਹਾਡੀ ਨਾ ਨਾ ਡੀਸੀ ਸਾਹਿਬ ਆਏ ਸੀ, ਡੀਸੀ ਸਾਹਿਬ ਆਏ, ਉਹਨਾਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਆ?
ਫੋਰਸ ਸਿਖਲਾਈ ਨਾਲ ਆ, ਬਸ ਇਹੋ ਹੀ ਸਾਥ। ਨਹੀਂ, ਮੇਰੀ ਗੱਲ ਨਹੀਂ ਹੋਈ।
ਤੁਹਾਡੀ ਗੱਲ ਉਹਨਾਂ ਕੋਈ ਗੱਲ ਨਹੀਂ ਤੁਹਾਡੇ ਨਾਲ ਕੀਤੀ?
ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਮੈਂ ਮਿਲੀ ਆ ਬਸ।
ਉਹ ਸਿਰਫ ਆਏ ਆ, ਆਏ ਡੀਸੀ ਸਾਹਿਬ ਆਏ ਆ ਤੇ ਸਰ- ਹੋਰ ਕੋਈ ਆਇਆ ਕੋਈ?
ਸਰਕਾਰ ਦਾ ਨੁਮਾਇੰਦਾ ਹੋਰ ਕੋਈ ਆਇਆ ਜੀ?
ਨਹੀਂ, ਫੋਨ ਹੀ ਆਇਆ ਬਸ, ਕੋਈ ਗੱਲ ਨਹੀਂ ਹੋਈ।
ਤੁਹਾਨੂੰ ਤੁਹਾਨੂੰ ਫਖਰ ਹੈਗਾ ਤੁਹਾਡੇ ਪਤੀ ਦੀ ਸ਼ਹਾਦਤ ਤੇ?
ਪਤੀ ਤੇ ਫਕਰ ਆ, ਸ਼ਹੀਦ ਦੇਸ਼ ਲਈ ਸ਼ਹੀਦ ਹੋਇਆ।
ਹਾਲੇ ਇਹਨੂੰ ਕੁਛ।
ਕਿਉਂ- ਇੱਕ ਮਿੰਟ ਖਲੋ ਜਾਓ।
ਦੇਸ਼ ਲਈ ਸ਼ਹੀਦ ਹੋਇਆ, ਅਮਰ ਹੋ।
ਸਰ, ਇਹ ਨੀ ਥੋੜਾ, ਹਾਂਜੀ ਜੀ ਸਰ, ਅੰਤਿਮ ਸੰਸਕਾਰ ਡੀਸੀ ਸਾਹਿਬ ਆਏ ਸੀ ਸਰ, ਡੀਸੀ ਸਾਹਿਬ ਆਏ ਸੀ, ਇਹਨਾਂ ਨੂੰ ਫੈਮਿਲੀ ਨੂੰ ਮਿਲ ਕੇ ਜਾਣਾ ਚਾਹੀਦਾ ਡੀਸੀ ਸਾਹਿਬ ਨੂੰ। ਇਹਨਾਂ ਨੂੰ ਵੀ ਪਤਾ ਹੁੰਦਾ ਕਿ ਡੀਸੀ ਸਾਹਿਬ ਆਏ ਆ। ਇਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਆ ਕਿ ਡੀਸੀ ਆਇਆ ਇੱਥੇ। ਇਹਨਾਂ ਨੂੰ ਨਹੀਂ ਪਤਾ, ਕਿਸੇ ਕੋਈ ਕਹਦੇ ਬਾਂਹ ਖੜੀ ਕਰਕੇ ਵੀ ਡੀਸੀ ਆਇਆ ਆ। ਉਹ ਸਿਰਫ ਆਪਣਾ ਆਏ ਆ, ਉਹ ਆ ਕੇ ਤੇ ਸ਼ਕਲ ਵਿਖਾ ਕੇ ਤੇ ਉਹ ਗਏ ਡੀਸੀ ਸਾਹਿਬ। ਡੀਸੀ ਸਾਹਿਬ ਨੇ ਘਰ ਵਾਲਿਆਂ ਨੂੰ ਮਿਲਣਾ ਚਾਹੀਦਾ ਸੀ ਡੀਸੀ ਸਾਹਿਬ ਨੂੰ। ਡੀਸੀ ਸਾਹਿਬ ਨੂੰ ਉਹਨਾਂ ਦੀ ਸ਼ਹੀਦ ਜਿਹੜਾ ਕੁਲਦੀਪ ਸਿੰਘ ਆ, ਉਹਦੀ ਘਰ ਦੀ ਨੂੰ ਮਿਲਣਾ ਚਾਹੀਦਾ ਸੀ, ਉਹਨਾਂ ਦੇ ਬੱਚਿਆਂ ਨੂੰ ਮਿਲਣਾ ਚਾਹੀਦਾ ਸੀ। ਇਹਨਾਂ ਨੂੰ ਹੌਸਲਾ ਦੇਣਾ ਚਾਹੀਦਾ ਸੀ ਵੀ ਤੁਹਾਡੇ ਪਰਿਵਾਰ ਨੇ, ਪਤੀ ਦੇਵਤੇ ਨੇ ਐਡੇ ਤਕੜਾ ਕੁਰਬਾਨੀ ਦਿੱਤੀ ਆ ਤੇ ਤੁਸੀਂ ਉਹਨਾਂ ਨੂੰ ਉਹ ਮਿਲ ਕੇ ਨਹੀਂ ਗਏ। ਕੀ ਆ ਜੀ, ਤੁਹਾਨੂੰ ਕੋਈ ਮਿਲ ਕੇ ਗਿਆ ਇੱਥੇ? ਡੀਸੀ ਸਾਹਿਬ ਆਏ, ਮਿਲ ਕੇ ਗਏ? ਦੱਸੋ ਸਰ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਸਰ ਮੰਗ ਕੋ ਇਹੋ ਕਰਦੇ ਆ ਪੰਜਾਬ ਸਰਕਾਰ ਭਗਵੰਤ ਮਾਨ ਸਾਹਿਬ ਕੋ ਕਿ ਉਹਨਾਂ ਨੂੰ ਜਿਹੜਾ ਉਹਨਾਂ ਦੀ ਗ੍ਰਾਂਟ ਵਗੈਰਾ ਜਿਹੜੀ ਉਹਨਾਂ ਦੀ ਆਉਂਦੀ ਆ, ਉਹ ਇਹਨਾਂ ਨੂੰ ਮਿਲਣੀ ਚਾਹੀਦੀ ਆ। ਜੋ ਵੀ ਹੱਕ ਇਹਨਾਂ ਦਾ ਬਣਦਾ ਸਰ, ਉਹ ਇਹਨਾਂ ਨੂੰ ਮਿਲਣਾ ਚਾਹੀਦਾ। ਬੱਚੇ ਬਹੁਤ ਛੋਟੇ ਆ ਇਹਨਾਂ ਦੇ, ਬੱਚੇ ਬਹੁਤ ਛੋਟੇ ਆ। ਜੋ ਇਹਨਾਂ ਦੀ ਸੱਸ ਜੀ ਆ, ਸਹੁਰਾ ਸਾਹਿਬ ਆ, ਉਹ ਸਰ ਉਹ ਥੋੜੇ ਬਹੁਤ ਬਿਮਾਰ ਰਹਿੰਦੇ ਆ। ਉਹਨਾਂ ਨੂੰ ਸਰ ਮਾਤਾ ਵੀ ਬਿਮਾਰ ਰਹਿੰਦੀ ਆ, ਇਹਨਾਂ ਦਾ ਪਿਤਾ ਵੀ ਜਿਹੜਾ ਸਹੁਰਾ ਸਾਹਿਬ ਆ, ਉਹ ਵੀ ਬਹੁਤ ਬਿਮਾਰ ਰਹਿੰਦਾ ਆ। ਉਹਨਾਂ ਦੀ ਡੇਲੀ ਦਵਾਈ ਚੱਲਦੀ ਸਰ। ਇਹ ਇਹਨਾਂ ਨੂੰ ਸਰ ਕੋਈ ਆਇਆ, ਉਹ ਡੀਸੀ ਸਾਹਿਬ ਆਇਆ, ਇਹਨੂੰ ਮਿਲ ਕੇ ਜਾਣਾ ਚਾਹੀਦਾ ਡੀਸੀ ਸਾਹਿਬ ਨੂੰ ਕਿ ਤੁਸੀਂ ਮਤਲਬ ਕਿ ਕੁਰਬਾਨੀ ਦਿੱਤੀ ਆ, ਸ਼ਹਾਦਤ ਦਿੱਤੀ, ਬਹੁਤ ਵਧੀਆ ਕੀਤਾ ਆ ਹਰਮਦੀ। ਹਾਂਜੀ, ਬਿਲਕੁਲ ਬਿਲਕੁਲ। ਡੀਸੀ ਸਾਹਿਬ ਸਰ ਗਲਤੀ ਕਰਕੇ ਗਏ, ਮਿਲ ਕੇ ਨਹੀਂ ਗਏ ਸਰ। ਸਰ ਨਾ ਮੰਤਰੀ, ਨਾ ਕੋਈ ਐਮਪੀ ਆਇਆ ਤੇ ਨਾ ਕੋਈ ਮੁੱਖ ਮੰਤਰੀ ਸਾਹਿਬ ਆਏ ਆ। ਨਹੀਂ ਸਰ, ਕੋਈ ਨਹੀਂ ਆਇਆ ਸਰ ਇੱਥੇ। ਬਿਲਕੁਲ ਆਉਣਾ ਚਾਹੀਦਾ ਸੀ ਸਰ, ਬਿਲਕੁਲ ਆਉਣਾ ਚਾਹੀਦਾ ਸਰ ਉਹਨਾਂ ਨੂੰ ਸਰ ਭਗਵੰਤ ਮਾਨ।
ਸਾਰੇ ਇਦਾਂ ਦਾ ਛੋਟਾ ਬਹੁਤ ਬੇਟਾ ਵਾ, ਉਹਦੀ ਪੜ੍ਹਾਈ ਚਾਹੀਦੀ ਆ, ਇਹਨੂੰ ਨੌਕਰੀ ਚਾਹੀਦੀ ਆ। ਗੁੱਡੀਆ ਇਹ ਗੁੱਡੀ ਵੀ ਗੁੱਡੀ ਵੀ ਆ, ਗੁੱਡੀ ਵੀ ਛੋਟੀ ਆ, ਉਹਨਾਂ ਦੀ ਪੜ੍ਹਾਈ ਵੀ ਇਹ ਇਹ ਸਰਕਾਰ ਦੇ ਦਵੇ, ਠੀਕ ਹੈ ਨਾ? ਤੇ ਉਹਦੇ ਬੱਚਿਆਂ ਨੂੰ ਨੌਕਰੀ ਵੀ ਚਾਹੀਦੀ ਆ। ਅਸੀਂ ਇਹ ਇਹ ਮੰਗ ਚਾਹੇ ਅਸੀਂ ਚਾਹੁੰਦੇ ਆ, ਸਾਡੀ ਬੱਚੀ ਆ, ਮੇਰੀ ਬੱਚੀ ਆ।
ਤੁਹਾਡਾ ਨਾਂ ਕੀ ਮਾਤਾ ਜੀ?
ਮੇਰਾ ਗੁਰਮੀਤ ਕੌਰ, ਮੈਂ ਇਹਨਾਂ ਦੀ ਚਾਚੀ ਆ।
ਮੇਰਾ ਨਾਮ ਹਰਮੀਤ ਸਿੰਘ, ਸਾਬਕਾ ਸਰਪੰਚ ਪਿੰਡ ਬੁਰਜ ਇੱਕ ਸੌ ਉਣਹੱਤਰ। ਗੱਲ ਹੈ ਜੀ, ਬਹੁਤ ਹੀ ਦੁਖਦਾਈ ਘਟਨਾ ਹੋਈ ਆ ਜਿਹੜੀ ਇਹ ਸਾਡੇ ਨਗਰ ਦਾ ਇੱਕ ਜਿਹੜਾ ਆਪਣਾ ਸਿੰਘ ਆ, ਸ਼ਹੀਦ ਹੋ ਗਿਆ ਜੀ। ਇਹ ਬਹੁਤ ਹੀ ਮਾੜੀ ਗੱਲ ਹੈ। ਵੇਖੋ, ਇਹਦੇ ਬਾਪ ਨੇ ਇਹਨਾਂ ਨੂੰ ਤਿੰਨ ਜਾਣੇ ਫੌਜ ਦੇ ਵਿੱਚ ਭਰਤੀ, ਉਹਨੇ ਆਪਣੀ ਦਿਹਾੜੀ ਦੱਪਾ ਕਰਕੇ, ਮਜ਼ਦੂਰੀ ਕਰਕੇ ਇਹਨਾਂ ਨੂੰ ਪਾਲ ਕੇ ਤਿੰਨ ਜਾਣੇ ਵੇਖੋ ਫੌਜ ਦੇ ਵਿੱਚ ਭਰਤੀ ਕਰਾਉਣੇ ਬਹੁਤ ਵੱਡੀ ਗੱਲ ਹੈ ਇੱਕ ਮਜ਼ਦੂਰ ਦੇ ਵਾਸਤੇ। ਮਜ਼ਦੂਰ ਦਾ ਪੁੱਤ ਆ। ਬਾਕੀ ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਇਹਨੂੰ ਸ਼ਹੀਦ ਐਲਾਨ ਕੇ ਜੋ ਇਹਦੀਆਂ ਬਣਦੀਆਂ ਨੇ, ਜੋ ਵੀ ਇਹਦੇ ਬੈਨੀਫਿਟ ਬਣਦੇ ਆ। ਡੀ ਸਾਹਿਬ ਆਏ ਸੀ, ਉਹ ਪਤਾ ਨਹੀਂ ਕਿਉਂ ਨਹੀਂ ਕਹਿ ਗਏ, ਐਲਾਨ ਕਰਕੇ ਜਾਣਾ ਚਾਹੀਦਾ ਸੀ। ਇਸ ਗੱਲ ਦਾ ਪਰਿਵਾਰ ਨੂੰ ਦੁੱਖ ਆ ਕਿ ਸਾਨੂੰ ਕਹਿ ਕੇ ਨਹੀਂ ਗਏ ਵੀ ਜੋ ਪੰਜਾਬ ਸਰਕਾਰ ਦੀ ਮਾਲੀ ਸਹਾਇਤਾ ਬਣਦੀ ਸੀ, ਇਹ- ਇਹਦੀ ਕਰਨੀ ਚਾਹੀਦੀ।
ਇਹ ਬਗਾਨੇ ਕੰਮ ਕਰ ਕਰਕੇ ਮੈਂ ਕਿਤੇ ਹੋ ਗਈ ਜੋ ਬੁੱਢੀ। ਇਹ ਮੇਰਾ ਸੁੱਖ ਦਾ ਟਾਈਮ ਆਇਆ ਤੇ ਮੈਨੂੰ ਲੈ ਗਈਆਂ ਈ ਲੁੱਟਾਂ। ਐ ਲੁੱਟਾਂ, ਮੇਰੇ ਕੋ ਉੱਠਿਆ ਨਹੀਂ ਜੋ ਜਾਣਾ, ਇਸ ਤਰ੍ਹਾਂ ਮੈਂ ਤੁਰ ਜਾਣਾ ਜੋ। ਹਾਏ ਹਾਏ ਪੁੱਤ ਵੇ, ਕਿੱਥੇ ਤੈਨੂੰ ਮੈਂ ਵਾਜਾਂ ਮਾਰਾਂ।
ਮਾਤਾ ਜੀ, ਤੁਹਾਡਾ ਪੁੱਤ ਸ਼ਹੀਦ ਹੋ ਗਿਆ ਵਾ, ਦੇਸ਼ ਲਈ ਜਾਨ ਦਿੱਤੀ ਉਹਨੇ ਆਪਣੀ, ਕੀ ਕਹਿਣਾ ਚਾਹੁੰਦੇ ਹੋ?
ਹਾਏ, ਬਹੁਤ ਸੋਹਣਾ, ਚਲ ਮਾਲਕ ਨੇ ਸੋਹਣੀ ਰੋਟੀ ਦਿੱਤੀ ਸੀ। ਇਸ ਗੱਲ ਦਾ ਮੈਨੂੰ ਨਹੀਂ ਪਤਾ ਹੈਗਾ। ਮੇਰੇ ਨਾਲ ਗੱਲਾਂ ਵੀ ਉਹਨੇ ਪਹਿਲਾਂ ਦਸ ਵਜੇ ਕੀਤੀਆਂ। ਆਂਦਾ, ਮੰਮੀ ਕੀ ਕਰਨ ਡਈ? ਮੈਂ ਮੈਂ ਤਾਂ ਰੋਟੀ ਖਾ ਕੇ ਹਟੀ ਪੁੱਤ। ਆਂਦਾ, ਪਾਣੀ ਪੀ ਲਿਆ ਸੀ, ਚਾਹ ਪੀ ਲਈ ਆ, ਰੋਟੀ ਖਾ ਲਈ। ਮੁੜ ਕੇ ਆਂਦਾ, ਦਵਾਈ ਨਾ ਛੱਡੀ। ਮੈਨੂੰ ਨਹੀਂ ਪਤਾ ਵੀ ਮੈਨੂੰ ਕਿਹੜੀਆਂ ਦਵਾਈਆਂ ਦੀਆਂ ਪੱਕੀਆਂ ਕਰਨ ਡਿਆ ਇਹ। ਜੇ ਮੈਨੂੰ ਪਤਾ ਹੁੰਦਾ, ਮੈਂ ਹੋਰ ਦੋ ਚਾਰ ਕਰ ਲੈਂਦੀ।
ਤੁਹਾਡੇ ਨਾਲ ਕਾਫੀ ਪਿਆਰ ਸੀ ਫਿਰ?
ਹਾਂਜੀ, ਬੜਾ ਪਿਆਰ ਸੀ। ਵੱਡਾ ਸੀ ਮੇਰਾ ਪੁੱਤ, ਮੈਨੂੰ ਬੜਾ ਉਹਦਾ ਪਿਆਰ ਸੀ।
ਕਿੰਨੇ ਬੱਚੇ ਮਾਤਾ ਜੀ ਤੁਹਾਡੇ?
ਤਿੰਨ ਕਾਕੇ ਜੇ, ਦੋ ਹਾਂਜੀ, ਫੌਜੀ ਹੈ।
ਫੌਜੀ ਆ? ਤੇ ਉਹਦੇ ਕਿੰਨੇ ਬੱਚੇ ਆ ਕੁਲਦੀਪ?
ਕੁਲਦੀਪ ਦੇ ਕੁੜੀ ਮੁੰਡਾ ਜੇ ਕਾਕਾ। ਹਾਂਜੀ।
ਵੀਰ ਜੀ, ਹੁਣ ਅਸੀਂ ਸਰਕਾਰ ਤੋਂ ਤੇ ਇਹੋ ਮੰਗ ਕਰਦੇ ਹਾਂ ਵੀ ਦੇਸ਼ ਵਾਸਤੇ ਉਹ ਸ਼ਹੀਦ ਹੋਇਆ ਤੇ ਉਹਦੀ ਸ਼ਹੀਦੀ ਦਾ ਉਹਦਾ ਮੁੱਲ ਪਾਉਣਾ ਚਾਹੀਦਾ। ਬਾਕੀ ਬੱਚੇ ਉਹਦੇ ਛੋਟੇ ਨੇ ਬਿਲਕੁਲ, ਸਾਲ ਦਾ ਤੇ ਪੰਜਾਂ ਸਾਲਾਂ ਦਾ ਬੱਚਾ ਬਸ, ਤੇ ਜਵਾਨ ਅਜੇ ਹੈਗੇ ਆ, ਤੇ ਹੁਣ ਉਹਨਾਂ ਨੂੰ ਨੌਕਰੀ ਮਿਲ ਜੇ ਤਾਂ ਉਹ ਆਪਦੀ ਰੋਟੀ ਖਾ ਸਕਣ। ਤੇ ਬਾਕੀ ਹੁਣ ਅਸੀਂ ਦੋਵੇਂ ਜੀ ਬਿਮਾਰ ਆ ਤੇ ਅਸੀਂ ਉਹਨਾਂ ਨੂੰ ਰੋਟੀ ਹੁਣ ਕਿੱਥੋਂ ਕਮਾ ਕੇ ਖਵਾ ਸਕਦੇ, ਜਾਂ ਮੰਜੇ ਮੱਲੇ ਆ।
ਕਿੰਨੇ ਬੱਚੇ ਬਾਪੂ ਜੀ ਪਰਿਵਾਰ ਚ ਤੁਹਾਡੇ?
ਬੱਚੇ ਤਿੰਨ, ਦੋ ਗੁੱਡੀਆਂ ਸੀ, ਤਿੰਨ ਬੱਚੇ।
ਹਾਂਜੀ, ਤਿੰਨ ਬੇਟੇ ਆ।
ਹਾਂਜੀ।
ਤੇ ਬੇਟੇ ਜਿਹੜੇ ਤਿੰਨੇ ਉਹ ਵੀ ਦੱਸਦੇ ਕਿ ਸਰ- ਅਹ, ਅਹ, ਫੌਜ ਨੌਕਰੀ ਕਰਦੇ ਆ?
ਹਾਂ, ਤਿੰਨੇ ਕਰਦੇ।
ਇਹ ਪਰਿਵਾਰ ਦੇ ਸਭ ਤੋਂ ਵੱਡਾ ਹੀ ਛੋਟਾ ਹੀ ਕਿੱਦਾਂ ਹੈ?
ਇਹ ਵੱਡਾ,
ਸਭ ਤੋਂ ਵੱਡਾ ਹੈ, ਬਾਕੀ ਤੋਂ ਛੋਟੇ ਨੇ।
ਛੋਟੇ।
ਹੂੰ। ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ?
ਸਾਨੂੰ ਫੋਨ ਸਾਢੇ ਕੁ ਚਾਰ ਵਜੇ ਸਾਡੇ ਹੀ ਧੀ ਜਵਾਈ ਦਾ ਆਇਆ। ਉਹਨਾਂ ਨੂੰ ਹੋਰ ਕਿਸੇ ਨੇ ਦੱਸਿਆ ਵੀ ਉੱਥੇ ਆਹ ਹਮਲਾ ਹੋ ਗਿਆ। ਮੈਂ ਫੋਨ ਸੁਣਿਆ, ਜਦੋਂ ਕੀਤਾ ਤਾਂ ਉਹਨੇ ਦੱਸਿਆ ਵੀ ਕੁਲਦੀਪ ਨੂੰ ਮਾਰ ਘੱਤਿਆ। ਤੇ ਅਸੀਂ ਪੁੱਛਿਆ ਵੀ ਕਿਹਨੇ ਮਾਰ ਘੱਤਿਆ, ਤੇ ਉਹ ਆਂਹਦਾ ਵੀ ਅੱਤਵਾਦੀਆਂ ਨੇ ਮਾਰ ਦਿੱਤਾ। ਉਹ ਆਪਣੀ ਡਿਊਟੀ ਕਰ ਰਹੇ ਪੋਸਟ ਤੇ, ਤੇ ਬਾਹਰ ਦੇ ਵੱਲੋਂ ਫਾਇਰ ਲਾ ਗਏ।
ਕਿੱਥੇ ਪੋਸਟਿੰਗ ਕਿੱਥੇ ਸੀ ਕੁਲਦੀਪ ਦੀ?
ਜੰਮੂ।
ਜੰਮੂ ਹੀ।
ਹਾਂਜੀ।
ਤੇ ਕਿੰਨੇ ਸਾਲ ਹੋ ਗਏ ਇਹਨੂੰ ਨੌਕਰੀ ਕਰਦੇ ਨੂੰ?
ਇਹਨੂੰ ਬਾਰਾਂ ਚ ਹੋਇਆ।
ਹਾਂਜੀ, ਬਾਰਾਂ ਦਾ ਦਸ ਬਾਈ ਸਾਲ ਹੋ ਗਏ, ਬਾਰਾਂ ਸਾਲ ਹੋ ਗਏ।
ਬਾਰਾਂ ਚ। ਹਾਂਜੀ। ਆ ਬਾਰਾਂ ਹੀ ਹੋ ਗਏ। ਹਾਂਜੀ।
ਤੇ ਬੱਚੇ ਨੇ
ਬੱਚੇ ਦੋ ਹੀ।
ਕਿਹੜੇ ਕਿਹੜੇ ਹੋ?
ਇੱਕ ਸਾਲ ਦੀ ਗੁੱਡੀ ਆ ਤੇ ਪੰਜਾਂ ਸਾਲਾਂ ਦਾ ਬੱਚਾ।
ਤੇ ਘਰ ਦੀ ਪੜ੍ਹੀ ਇਹਦੀ?
ਹਾਂ, ਪੜ੍ਹੀ।
ਠੀਕ ਹੈ।
ਚਲੋ ਮਦਦ ਕਰਦੇ ਸਰਕਾਰ ਸਾਡੀ, ਉਹਨੂੰ ਨੌਕਰੀ ਮਿਲ ਜਾਏ ਤਾਂ ਆਪਣਾ ਘਰ ਚਲਾ ਲਊਗੀ ਤੇ ਅਸੀਂ ਵੀ ਕੋਈ ਦੋ ਸਾਲ ਹੋਰ ਕੱਢ ਜਾਂਗੇ। ਹਾਂ, ਨਹੀਂ ਤੇ ਫਿਰ ਸਾਡਾ ਵੀ ਮੰਦਾ ਹਾਲ ਹੈ, ਕਿੱਥੋਂ ਰੋਟੀ ਪੂਰੀ ਕਰਕੇ ਦੇਣੀ।
ਤੇ ਪਰਿਵਾਰ ਨਾਲ ਰਹਿੰਦਾ ਸੀ ਉੱਥੇ?
ਹਾਂਜੀ, ਉਸੇ ਨਾਲ।
ਜੰਮੂ ਹੀ।
ਹਾਂਜੀ।
ਤੇ ਸੰਸਕਾਰ ਫਿਰ ਕਿੰਨੇ ਵਜੇ ਦਾ ਦੱਸਿਆ ਉਹਨਾਂ ਨੇ?
ਸਰਕਾਰ ਦਾ ਤੋਂ ਫੋਨ ਤੋਂ ਆਖੀ ਜਾਂਦੇ ਪੰਜ ਛੇ ਵਜੇ ਨੂੰ ਅਸੀਂ ਪਹੁੰਚਾਂਗੇ ਇੱਥੇ ਤੜਕੇ ਤੜਕੇ ਰਾਤ ਰਾਤ।
ਕੋਈ ਸਰਕਾਰੀ ਅਧਿਕਾਰੀ ਆਇਆ ਕੋਈ ਅਹ, ਪਰਿਵਾਰ ਨਾਲ ਹਮਦਰਦੀ ਜਤਾਉਣ ਤੇ ਕੋਈ ਇੱਥੇ ਕੋਈ ਹਲਕਾ ਵਿਧਾਇਕ ਜਾਂ ਕੋਈ?
ਨਹੀਂ, ਅਜੇ ਉਹਨਾਂ ਦੇ ਕੋਈ ਨਹੀਂ। ਉਹਨਾਂ ਦੇ ਜਿਹੜੇ ਹੁਣ ਮੁਲਾਜ਼ਮ ਆਉਣੇ ਸ਼ੁਰੂ ਹੋਏ, ਜਿਹੜੇ ਛੁੱਟੀ ਹੋਏ ਸੀ, ਛੁੱਟੀ ਆਏ ਆ ਸੂਬੇਦਾਰ, ਉਹਨਾਂ ਨੂੰ ਉਹਨਾਂ ਭੇਜਿਆ ਵੀ ਉਹਨਾਂ ਦੇ ਘਰ ਤੱਕ ਜਾਓ।
ਤੇ ਆਪਣਾ ਕੋਈ ਲੋਕਲ ਪ੍ਰਸ਼ਾਸਨ ਆਇਆ ਕੋਈ?
ਨਾ, ਹੋਰ ਨਹੀਂ ਅਜੇ ਕੋਈ ਆਇਆ।
ਕੋਈ ਪਟਵਾਰੀ, ਕੋਈ ਤਹਿਸੀਲਦਾਰ?
ਨਾ, ਬਾਕੀ ਸਾਈਡ ਤੋਂ ਕੋਈ ਨਹੀਂ ਆਇਆ ਜੀ।
ਠੀਕ ਹੈ।
ਅਜੇ ਉਹਨਾਂ ਦੇ ਹੀ ਆਉਣੇ ਸ਼ੁਰੂ ਹੋਏ ਆ ਆਰਮੀ ਦੇ, ਕਿ ਘਰ ਤੱਕ ਜਾਓ ਤੇ ਘਰ ਵੇਖੋ, ਪਤਾ ਲਓ ਤੇ ਤਿਆਰੀ ਕਰਾਉਣ ਦੇ ਵੀ ਪੈਂਤੀ ਚਾਹੀਦੀ ਆ, ਚਾਹੀਦਾ, ਜੇ ਚਾਹੀਦਾ, ਉਹਨਾਂ ਦੀ ਵੀ ਸੁਣਦੇ ਆ।
ਠੀਕ। ਤੇ ਆਪਣੀ ਕੋਈ ਖੇਤੀਬਾੜੀ ਵੀ ਹੈ ਕੋਈ ਨਾਲ?
ਨਹੀਂ ਜੀ, ਕੋਈ ਨਹੀਂ, ਖੇਤੀਬਾੜੀ ਇਹੋ ਦਿਹਾੜੀ ਦੱਪਾ ਹੀ ਸੀ।
ਠੀਕ ਹੈ।
ਨਾ ਸੁਰਜੀਤ ਸਿੰਘ ਸਰ।
ਕਿਵੇਂ ਦੀ ਤੇ ਭਰਾ ਤੁਹਾਡੇ ਨੇ ਸ਼ਹੀਦੀ?
ਸਰ ਮੇਰੇ ਮੇਰੇ ਸਾਲਾ ਜੀ ਸਰ, ਮੈਂ ਜੀਜਾ ਜੀ ਲੱਗਦਾ ਉਹਨਾਂ ਦਾ। ਹਾਂ, ਮੇਰੇ ਨਾਲ ਸਰ ਬਹੁਤ ਗੂੜਾ ਪਿਆਰ ਸੀ ਉਹਨਾਂ ਦਾ। ਮੇਰੇ ਕੋਲ ਹੀ ਰਹਿੰਦੇ ਸੀ, ਛੁੱਟੀ ਕੱਟਦੇ ਸੀ, ਮੇਰੇ ਕੋਲ ਆਉਂਦੇ ਸੀ ਪਹਿਲੋਂ ਛੁੱਟੀ ਕੱਟ ਕੇ, ਫਿਰ ਮੈਂਓ ਛੱਡਣ ਜਾਂਦਾ, ਮੈਂਓ ਲੈਣ ਜਾਂਦਾ ਉਹਨਾਂ ਨੂੰ। ਇੱਥੇ ਵੀ ਆਉਂਦੇ ਸੀ ਤੇ ਇੱਥੇ ਵੀ ਮੈਂ ਛੱਡ ਕੇ ਜਾਂਦਾ ਉਹਨਾਂ ਨੂੰ। ਮੇਰਾ ਬਹੁਤ ਜ਼ਿਆਦਾ ਹੀਰਾ ਭਰਾ ਹੀ ਮੇਰਾ, ਸਾਲਾ ਨਹੀਂ, ਮੇਰਾ ਭਰਾ ਹੀਰਾ ਸੀ। ਇੰਨਾ ਮੇਰਾ ਗੂੜਾ ਪਿਆਰ ਸੀ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਉਹ ਬੋਲ ਨਹੀਂ ਮੇਰੇ ਕੋਲ ਹੈਗੇ ਮੈਂ ਦੋ ਜਿਹੜੇ ਦੱਸ ਸਕਦਾ।
ਪਰਿਵਾਰ ਨੂੰ ਫਿਰ ਕਦੋਂ ਪਤਾ ਲੱਗਾ?
ਪਰਿਵਾਰ ਨੂੰ ਸਰ ਮੈਨੂੰ ਪਤਾ ਲੱਗਾ ਸਰ ਕੁਝ ਸਾਢੇ ਕੁ ਗਿਆਰਾਂ ਬਾਰਾਂ ਵਜੇ, ਜਦੋਂ ਇਹ ਸ਼ਹੀਦੀ ਪਾ ਗਏ ਆ, ਤੇ ਉਹਨਾਂ ਨੇ ਮੈਨੂੰ ਇਹ ਬੇਨਤੀ ਕੀਤੀ ਵੀ ਇਹਨਾਂ ਦੇ ਸਾਲਾ ਜੀ ਉੱਥੇ ਰਹਿੰਦੇ ਸੀ, ਉਹਨਾਂ ਨੇ ਮੈਨੂੰ ਕਿਹਾ ਵੀ ਕੁਲਦੀਪ ਪੂਰਾ ਹੋ ਗਿਆ ਆ। ਮੈਂ ਕਿਹਾ ਕੀ ਗੱਲ ਬਣੀ? ਕਹਿੰਦਾ ਯਾਰ ਉਹਨਾਂ ਦੇ ਨਾ ਬਾਹਰੋਂ ਆਂਦਾ ਇਦਾਂ ਇਦਾਂ ਕਰਕੇ ਉਗਰਵਾਦੀਆਂ ਨੇ ਗੋਲੀਆਂ ਮਾਰ ਦਿੱਤੀਆਂ ਆ। ਤੇ ਫਿਰ ਮੈਂ ਸਰ ਉਹਨਾਂ ਨੂੰ ਫਿਰ ਇਹਨਾਂ ਨੂੰ ਫੋਨ ਕੀਤਾ, ਇਹਨਾਂ ਨੂੰ ਪਤਾ ਨਹੀਂ ਸਰ, ਇਹਨਾਂ ਨੂੰ ਨਹੀਂ ਪਤਾ। ਫਿਰ ਇਹਨਾਂ ਨੂੰ ਮੈਂ ਅ, ਦੱਸਿਆ ਵੀ ਕੁਲਦੀਪ ਸਿੰਘ ਪੂਰੇ ਹੋ ਗਏ ਆ।
ਇਹ ਹੁਣ ਅੰਤਿਮ ਸੰਸਕਾਰ ਵਾਸਤੇ ਕਦੋਂ ਗਏ?
ਅੰਤਮ ਸੰਸਕਾਰ ਵਾਸਤੇ ਸਰ ਉਹਨਾਂ ਦੀ ਯੂਨਿਟ ਦੇ ਆਪਣਾ ਟੂ ਐਸਸੀ ਸਾਹਿਬ ਨਾਲ ਹੁਣ ਗੱਲ ਹੋਈ ਸੀ। ਉਹ ਕਹਿੰਦੇ ਸੀ ਵੀ ਅੰਤਮ ਸੰਸਕਾਰ ਵਾਸਤੇ ਅਜੇ ਪੋਸਟਮਾਰਟਮ ਹੋ ਗਏ, ਇੱਥੋਂ ਹੀ ਕੁਝ ਤੁਹਾਡੇ ਕੋਲ ਸਵੇਰੇ ਤੜਕੇ ਸਾਢੇ ਕੁ ਤਿੰਨ ਚਾਰ ਵਜੇ ਤੱਕ ਪਹੁੰਚ ਜਾਂਗੇ।
ਹਾਂਜੀ, ਪਹੁੰਚੇ ਨਹੀਂ?
ਹਾਂਜੀ sir, station headquarter sir Amritsar ਇੱਥੇ ਹੋਈ ਆ, twenty three army brigade ਦੇ ਵਿੱਚ ਗੱਲ ਹੋਈ ਆ ਮੇਰੀ। ਉਹ ਕਹਿੰਦੇ ਆ ਵੀ ਅਸੀਂ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਤਿਆਰ ਆ। ਸਟੇਸ਼ਨ ਹੈੱਡਕੁਆਟਰ ਵਾਲੇ ਕਹਿੰਦੇ ਆ, ਕਹਿੰਦੇ ਜਦੋਂ ਸਾਨੂੰ ਫੋਨ ਆ ਗਿਆ, ਉਹ ਉਧਰੋਂ ਫੋਨ ਆ ਗਿਆ, ਅਸੀਂ ਉਸੇ ਵੇਲੇ ਆ ਜਾਣਾ ਹੈ। ਜਿੰਨੇ ਵਜੇ ਸੰਸਕਾਰ ਕਰਨਾ ਉਨੇ ਵਜੇ ਸਾਰਾ ਸਾਡਾ ਟਾਈਮ ਸੈੱਟ ਕਰ ਲਓ। ਉਹਨਾਂ ਨੂੰ ਦੱਸ ਦਿੱਤਾ ਆਪਾਂ।
ਅਹ ਕੁਲਦੀਪ ਸਿੰਘ ਹੈ?
ਕੁਲਦੀਪ ਸਿੰਘ ਸਰ ਵਿਆਹੇ ਸੀ।
ਬੱਚੇ?
ਬੱਚੇ ਸਰ ਦੋ ਹੀ ਉਹਨਾਂ ਦੇ, ਫੈਮਿਲੀ ਮੈਂਬਰ ਹੀ ਸਰ, ਫੈਮਿਲੀ ਮੈਂਬਰ।
ਸਰਕਾਰ ਕੋਲ ਮੰਗ?
ਸਰ ਮਾਨ ਸਾਹਿਬ ਕੋਲ ਮੈਂ ਤੇ ਹੱਥ ਜੋੜ ਕੇ ਇਹੀ ਅਪੀਲ ਕਰਦਾ ਆ ਕਿ ਇਹਨਾਂ ਦੀ ਪਤਨੀ ਨੂੰ ਸਰਕਾਰੀ ਕਿਤੇ ਜੌਬ ਤੇ ਨੌਕਰੀ ਤੇ ਲਵਾ ਕੇ ਦਿੱਤੇ, ਬਹੁਤ ਨੌਕਰੀਆਂ ਦਵਾਉਂਦੇ ਮਾਨ ਸਾਹਿਬ। ਮਾਨ ਸਾਹਿਬ ਨੂੰ ਇਹੋ ਹੀ ਅਪੀਲ ਕਰਨ ਦੇ ਆ ਕਿ ਤੁਹਾਡੀ ਸਰਕਾਰ ਆ ਸੱਚੀ ਸੁੱਚੀ ਆ ਤੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਮਾਂ ਬਾਪ ਸਰ ਉਹਨਾਂ ਦੇ ਕੰਮ ਕਰਨ ਜੋਗੇ ਹੈਗੇ ਨਹੀਂ, ਠੀਕ ਨਹੀਂ ਰਹਿੰਦੇ, ਉਹ ਦਵਾਈ ਖਾਂਦੇ ਡੇਲੀ। ਮਾਂ ਨੂੰ ਵੀ ਹਾਰਟ ਦੀ ਪ੍ਰੋਬਲਮ ਆ, ਪਿਓ ਨੂੰ ਵੀ ਹਾਰਟ ਦੀ ਪ੍ਰੋਬਲਮ ਆ। ਇਹ ਸਰ ਫੋਰਸ ਸਿਖਲਾਈ ਦੇ ਵਿੱਚ ਹੀ ਜੰਮੂ।
ਕਿਹੜੇ ਮਿਸਿੰਗ ਨੇ ਉਹਨਾਂ ਦੇ?
ਸਰ ਉਹਨਾਂ ਦੇ ਮਿਸਿਜ ਇੱਥੇ ਨਹੀਂ ਹੈਗੇ, ਉਹ ਸਰ ਉੱਥੇ ਨਾਲ ਹੀ ਆ, ਫੈਮਿਲੀ ਮੈਂਬਰ ਹੀ। ਹਾਂਜੀ, ਫੈਮਿਲੀ ਮੈਂਬਰ ਹੈ ਸਰ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.